ਮੇਰਾ ਨਾਮ ਸਾਕਸ਼ਾ ਚੋਪੜਾ ਜੀ, lawgate ਤੋਂ ਆ, ਮੇਰਾ ਪੀਜੀ ਆ ਫਰੈਂਡਸ ਕੈਫੇ।
ਕੀ ਓਕੇ, ਕੀ ਮਾਮਲਾ ਕੀ ਸਰ, ਜਿਹੜੇ ਇੱਥੇ ਇੱਕ ਲਾਸ਼ ਮਿਲੀ ਕਹਿੰਦੇ ਅੰਦਰੋਂ?
ਆਹ ਮੁੰਡਾ ਮੇਰੇ ਕੋ ਆਇਆ ਜੀ, ਇਹ ਉਹਦਾ ਦੋਸਤ ਆ ਜੋ ਮੁੰਡਾ ਮੇਰੇ ਕੋ ਪੀਜੀ ਚ ਰਹਿੰਦਾ ਪਿਆ। ਇਹਨੇ ਬੋਲਿਆ ਜੀ ਉਹਦੀ ਮੰਮੀ ਦਾ ਫੋਨ ਆਂਦਾ ਪਿਆ ਕਿ ਫੋਨ ਨਹੀਂ ਚੱਕਦਾ ਪਿਆ, ਤੇ ਮੈਂ ਦੂਜੀ ਚਾਬੀ ਨਾਲ ਜਾ ਕੇ ਖੋਲਿਆ ਜੀ ਤੇ ਆਪਾਂ ਨੂੰ ਉਹ ਬਸ ਤੇ ਆਪਾਂ ਮੌਕੇ ਤੇ ਐਂਬੂਲੈਂਸ ਤੇ ਪੁਲਿਸ ਬੁਲਾਤੀ।
ਹੂੰ। ਇਹ ਕਿਹੜੇ ਕਾਲਜ ਪੜ੍ਹਦਾ ਸੀਗਾ ਜੀ ਇਹ?
ਆਹ ਲਵਲੀ ਯੂਨੀਵਰਸਿਟੀ ਦਾ ਕਾਲਜ ਆ, ਮੇਰੇ ਤੋਂ ਚਾਰ ਸਾਲ ਤੋਂ ਮੇਰੇ ਨਾਲ ਹੈ ਜੀ ਤੇ ਸਪੋਰਟਸ ਦਾ ਪਲੇਅਰ ਆ, ਕ੍ਰਿਕਟ ਕ੍ਰਿਕਟ ਖੇਡਦਾ ਜਿੱਥੇ ਮੈਨੂੰ ਜਾਣਕਾਰੀ ਆ।
ਹੂੰ।
ਕਾਹਦੀ ਪੜ੍ਹਾਈ ਕਰਦਾ ਸੀ ਭਾਈ ਇਹ?
ਆ ਸਪੋਰਟਸ ਦੀ ਕਰਦਾ ਜੀ।
ਓਕੇ।
ਤੇ ਕਿੰਨੇ ਟਾਈਮ ਤੋਂ ਤੁਹਾਡੇ ਕੋਲ ਰਹਿ ਰਿਹਾ ਸੀਗਾ ਇਹ?
ਆ ਮੇਰੇ ਕੋਲ ਤਕਰੀਬਨ ਚਾਰ ਸਾਲ ਤੋਂ ਮੇਰੇ ਨਾਲ ਆ ਜੀ।
ਇਹ ਕੋਈ ਏਦਾਂ ਦੇ ਪਹਿਲਾਂ ਵੀ ਕੋਈ ਮਤਲਬ ਮੈਡੀਕਲ ਫਿਟ ਸੀਗਾ ਭਾਜੀ ਇਹ?
ਜੋ ਮੈਨੂੰ ਸੁਣਨ ਚ ਆਇਆ ਜੀ ਕਿ ਇਹਨੂੰ ਕੋਈ ਮੈਡੀਕਲ ਪ੍ਰੋਬਲਮ ਹੈਗੀ ਸੀ, ਇਹਨੂੰ ਆਂਦੇ ਸੀ ਫੇਰ ਟੂ ਆਂਦੇ ਜੀ, ਬਾਕੀ ਆਪਾਂ ਨੂੰ ਕੋਈ ਨੌਲੇਜ ਨਹੀਂ ਸੀ।
ਹੂੰ।
ਨਹੀਂ ਤਾਂ
ਕਿ ਤੁਹਾਨੂੰ ਹੁਣ ਕਿੱਦਾਂ ਪਤਾ ਲੱਗਾ ਜਦੋਂ ਤੁਸੀਂ ਗਏ ਉੱਪਰ?
ਆ ਮੁੰਡਾ ਮੇਰੇ ਕੋਲ ਆਇਆ ਜੀ, ਕਹਿੰਦਾ ਕਿ ਅਹ, ਦੂਜੀ ਚਾਬੀ ਨਾਲ ਖੋਲ ਕੇ ਦੇਖੋ ਕਿ ਉਹ ਫੋਨ ਨਹੀਂ ਚੱਕਦਾ ਪਿਆ, ਉਹਦੀ ਮੰਮੀ ਦਾ ਫੋਨ ਆਂਦਾ ਪਿਆ।
ਹੂੰ।
ਤੇ ਆਪਾਂ ਦੂਜੀ ਚਾਬੀ ਨਾਲ ਖੋਲਿਆ ਜੀ ਤੇ ਆਪਾਂ ਨੂੰ ਉਹਦੀ
ਕੋਈ ਸੁਸਾਈਡ ਨੋਟ ਤਾਂ ਨਹੀਂ ਮਿਲਿਆ ਕੋਈ ਅੰਦਰ?
ਨਹੀਂ ਜੀ, ਕੁਛ ਨਹੀਂ ਬਣਿਆ ਜੀ। ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਹੈ ਤੇ ਫੋਟੋਆਂ ਫੋਟੋਆਂ ਸਾਰੀਆਂ ਕਾਈ ਕੇ ਉਹਨੂੰ ਲੈ ਗਿਆ ਜੀ ਐਂਬੂਲੈਂਸ।
ਤੁਸੀਂ ਬੋਡੀ ਦੇਖੀ ਭਾਜੀ ਮੌਕੇ ਤੇ?
ਹਾਂਜੀ ਹਾਂਜੀ ਹਾਂਜੀ।
ਬੋਡੀ ਦੇ ਕੀ ਹਾਲਾਤ ਆ?
ਬੋਡੀ ਦੇ ਹਾਲਾਤ ਜੀ ਉਹ ਪੂਰਾ ਨੀਲਾ ਪਿਆ ਜੀ ਪੂਰਾ, ਮਤਲਬ ਜੋ ਮੁਲਾਜ਼ਮ ਕਹਿੰਦੇ ਵੀ ਤਕਰੀਬਨ ਚੌਦਾਂ ਤੋਂ ਪੰਦਰਾਂ ਘੰਟੇ ਹੋ ਗਏ ਆ ਜੋ।
ਓਕੇ, ਡੈਥ ਹੋਈ ਨੂੰ।
ਹਾਂਜੀ।
नाम आपका?
मेरा नाम सुनंदन है।
कहाँ के रहने वाले हो?
मैं हूँ अ, जम्मू का रहने वाला।
क्या मामला क्या था या वो डेड बॉडी मिली अंदर से?
मेरे को उसके मम्मा का कॉल आया, वो मेरे मैम मेरे को उन्होंने पढ़ाया हुआ है, तो उन्होंने कॉल करा कि समीर का पता करना जाके, समीर फ़ोन नहीं उठा रहा है। तो जब मैं समीर आया तो मेरे को भैया मिले, अंशु आशु भैया, तो उन्होंने बोला कि देखते हैं, उन्होंने दूसरी स्पेयर की लेके जो खोला तो
हम्म।
कितने टाइम से फोन लगा रहे थे आप?
मेरे को आइडिया नहीं। जब मम्मा ने मुझे कॉल किया तो मैंने भी उसे कॉल करा, स्विच ऑफ आया। तो मम्मा ये करा था Bachelor of Physical Education and Sports।
कौन सा कोर्स कर रहा था जी? आपके साथ ही कर रहा था जी?
हाँ, मेरा जूनियर था ये।
तो साथ ही है आपका रूम इसका?
नहीं, मेरा रूम ग्रीन वैली में पड़ता है।
उम्र कितनी है इसकी?
ये नियर अबाउट होगा ट्वेंटी का, ट्वेंटी ट्वेंटी वन का।